ਪਰਿਵਾਰ ਦੀ ਪਹਿਲਾਂ ਮੈਂ ਗੱਲ ਕਰਨੀ ਚਾਹਾਂਗਾ ਪਰਿਵਾਰ ਵਿੱਚ ਤੇ ਖੁਸ਼ੀ ਦੀ ਲਹਿਰ ਹੀ ਆ ਗਈ ਕਿ ਸਾਡਾ ਇੱਕ ਬੱਚਾ ਜਿਹੜਾ ਪਰਿਵਾਰ ਦਾ ਪਹਿਲਾ ਬੱਚਾ ਜਿਹੜਾ ਵਿਧਾਨ ਸਭਾ ਜਾਏਗਾ ਉੱਥੇ ਦੇਖੇਗਾ ਕਿਵੇਂ ਅਮੈਂਡਮੈਂਟਸ ਹੁੰਦੀਆਂ ਕਿਦਾਂ ਇੱਕ ਬਿਲ ਬੰਦਾ ਕੀ ਸਭ ਉੱਥੇ ਪ੍ਰੋਸੀਡਿੰਗਸ ਹੁੰਦੀਆਂ ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ ਐਮ ਐਲ ਏ ਸ਼ੈਰੀ ਕਲਸੀ ਜੀ ਨੂੰ ਪਤਾ ਲੱਗਾ ਹੋਣਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਮਿਲਦਾ ਮੌਕਾ ਮਿਲਿਆ ਕਿਉਂਕਿ ਬੜੇ ਬਰੀਓ ਮੁੱਦੇ ਚੁੱਕਦੇ ਐਸ ਟਾਈਮ ਪੰਜਾਬ ਦੀ ਜੇ ਗੱਲ ਕਰਾਂ ਤੇ ਸੁਰੱਖਿਅਤ ਰਹਿੰਦੇ ਰਜਾਨਾ ਕਦੀ ਉਹਨਾਂ ਨਾਲ ਮੁਲਾਕਾਤ ਹੋਈ ਹੈ ਕੀ ਕੁਝ ਉਹਨਾਂ ਨੇ ਸੁਝਾ ਰਹੇ ਤੇ ਮੈਂ ਜੇ ਬਟਾਲੇ ਦੀ ਇੰਡਸਟਰੀ ਦੀ ਗੱਲ ਕਰਨੀ ਚਾਹਾਂਗਾ ਅਸੀਂ ਸਾਰੇ ਜਾਣਦੇ ਬਟਾਲੇ ਦੀ ਇੰਡਸਟਰੀ ਬਹੁਤ ਪੁਰਾਣੀ ਸੀ ਤੇ ਬਹੁਤ ਫਲਰਿਸ਼ ਕੀਤੀ ਆ ਪੀਕ ਤੇ ਬਟਾਲਾ ਬਹੁਤ ਤਰੱਕੀਆਂ ਚ ਰਿਹਾ ਹਾ ਡਿਓ ਇੰਡਸਟਰੀ ਜਿਹੜੀ ਆ ਉਹ ਅੱਜ ਗੁੰਮਨਾਮ ਦੀ ਹੋ ਗਈ ਗੱਲ ਕਰੀਏ ਤੇ ਬਟਾਲਾ ਦੇ ਲੋਕ ਚਾਹੁੰਦੇ ਆ ਕਿ ਬਟਾਲਾ ਜਿਹੜਾ ਉਹ ਜ਼ਿਲ੍ਹਾ ਕੋਸ਼ਤ ਹੋਵੇ ਕਾਫੀ ਲੰਬੇ ਸਮੇਂ ਤੋਂ ਲੰਬੇ ਸਾਲਾਂ ਤੋਂ ਸੰਘਰਸ਼ ਵੀ ਚੱਲਦਾ ਰਿਹਾ ਹੈ ਡਿਮਾਂਡ ਵੀ ਹੋ ਰਹੀ ਹੈ ਮੰਗ ਪੱਤਰ ਦਿੱਤੇ ਗਏ ਤੁਸੀਂ ਇੱਕ ਦਿਨ ਦੇ ਐਮ ਐਲ ਏ ਬਣ ਰਹੇ ਹੋ ਕੀ ਇਹ ਵੀ ਮੁੱਦਾ ਤੁਸੀਂ ਬਟਾਲਾ ਵਾਸੀਆਂ ਨੂੰ ਚੁੱਕੋਗੇ ਕਿ ਇਹਨੂੰ ਇੱਕ ਜ਼ਿਲ੍ਹਾ ਦਾ ਦਰਜਾ ਮਿਲਣਾ ਚਾਹੀਦਾ ਕਾਰੀ ਸਕੂਲ ਜਿਹੜੇ ਨੇ ਉਹ ਬਹੁਤ ਵਧੀਆ ਨੇ ਲੋਕਾਂ ਦਾ ਜਿਹੜਾ ਮਾਈਂਡ ਸੈਟ ਆ ਇੱਕ ਤੇ ਇਹ ਹੜਾ ਨਹੀਂ ਕਸੂਰ ਇਸ ਹਿਸਟੋਰਿਕਲੀ ਸਾਡੇ ਨਾਲ ਜੋ-ਜੋ ਹੋਇਆ ਨਾ ਉਹ ਚੀਜ਼ਾਂ ਦਾ ਕਸੂਰ ਆ ਅੱਜ ਵੀ ਅੰਗਰੇਜ਼ ਮੁਲਕ ਛੱਡ ਕੇ 78 ਸਾਲ ਪਹਿਲਾਂ ਚਲੇ ਗਏ ਨੇ ਕੀ ਮੰਨਦੇ ਹੋ ਕਿ ਪੰਜਾਬ ਸਰਕਾਰ ਤੁਹਾਡੇ ਮਾਈਂਡ ਸੈਟ ਨੂੰ ਅਗਲੀ ਆਉਣ ਵਾਲੀ ਪੀੜ੍ਹੀ ਵਾਂਗ ਕਿ ਤੁਸੀਂ ਰਾਜਨੀਤੀ ਨੂੰ ਸੰਭੋਹੋ ਉਹ ਸਰਕਾਰ ਦੀ ਜਰੂਰ ਜੀ ਜਿੱਥੇ ਡਿਫੈਂਡ ਕਰਨ ਦੀ ਲੋੜ ਪੈਗੀ ਡਿਫੈਂਡ ਕਰਾਂਗੇ ਜਿੱਥੇ ਆਫੈਂਸ ਦੀ ਲੋੜ ਪੈਗੀ ਆਫੈਂਸ ਕਰਾਂਗੇ ਰਾਈਟ ਸਾਡੇ ਕੋ ਹੁੰਦੇ ਆ ਸਪਲੀਮੈਂਟਰੀ ਕੁਐਸਚਨਸ ਕੁਐਸਚਨ ਆਰ ਤੇ ਪੁੱਛਣ ਲਈ ਉਹਦੇ ਥਰੂ ਅਸੀਂ ਆਪਣੀ ਗੱਲ ਰੱਖਾਂਗੇ ਸਪੀਕਰ ਸਾਹਿਬ ਦੀ ਅਟੈਨਸ਼ਨ ਉਹਦੇ ਵੱਲ ਲਿਆਵਾਂਗੇ ਦੇਸ਼ ਦੀ ਆਜ਼ਾਦੀ ਨੂੰ ਲਗਭਗ 78 ਸਾਲ ਹੋ ਚੁੱਕੇ ਹਨ ਕਈ ਸਰਕਾਰਾਂ ਆਈਆਂ ਕਈ ਪਾਰਟੀਆਂ ਆਈਆਂ ਪਰ ਦੇਸ਼ ਦੇ ਵਿੱਚ ਇੱਕ ਅਜਿਹੀ ਪਾਰਟੀ ਆਈ ਜਿਸ ਦਾ ਨਾਮ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਉਹਨਾਂ ਦਾ ਦਾਵਾ ਸੀ ਕਿ ਅਸੀਂ ਦੇਸ਼ 'ਚ ਰਾਜਨੀਤੀ ਕਰਨ ਨਹੀਂ ਆਏ ਰਾਜਨੀਤੀ ਵਿੱਚ ਵੱਡਾ ਬਦਲਾਅ ਲਿਆਉਣ ਜਾ ਰਹੇ ਹਾਂ ਉਹਨਾਂ ਦਾ ਇਹ ਦਾਵਾ ਸੀ ਕਿ ਸਾਡੇ ਵੱਲੋਂ ਆਮ ਕਰਦੇ ਲੋਕਾਂ ਨੂੰ ਆਮ ਕਰਦੇ ਨੌਜਵਾਨਾਂ ਨੂੰ ਸੱਤਾ ਵਿੱਚ ਲਿਆਂਦਾ ਜਾਏਗਾ ਇੱਥੇ ਮੈਂ ਥੋੜਾ ਜਿਹਾ ਕਲੀਅਰ ਕਰਨਾ ਕਿ ਆਮ ਕਰਦੇ ਲੋਕ ਉਹ ਨਹੀਂ ਜਿਨ੍ਹਾਂ ਕੋ ਗਰੀਬ ਤੱਕ ਦਾ ਹੋਵੇ ਆਮਕਰਨ ਦੇ ਲੋਕ ਉਹ ਨੇ ਜਿਹੜੇ ਨੌਜਵਾਨਾਂ ਦੇ ਪਰਿਵਾਰ ਦਾ ਕਿਸ ਰਾਜਨੀਤਿਕ ਨਾਲ ਸੰਬੰਧ ਨਹੀਂ ਹੋਏਗਾ ਅਤੇ ਅਜੇ ਤੱਕ ਦੇ ਆਪਣੇ ਕਾਰਜਕਾਲ ਵਿੱਚ ਆਮ ਆਦਮੀ ਪਾਰਟੀ ਨੇ ਇਹ ਸਿੱਧ ਕੀਤਾ ਹੈ ਕਿ ਆਮਕਰਨ ਦੇ ਨੌਜਵਾਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ ਹੁਣ ਇਹ ਸਰਕਾਰ ਵੱਲੋਂ 26 ਨਵੰਬਰ ਨੂੰ ਇੱਕ ਵੱਡਾ ਤਿੰਨ ਵਿਕਲਾ ਉਪਰਾਲਾ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਦੀ ਵਿਧਾਨ ਸਭਾ ਲੱਗਦੀ ਹੈ ਉਹਦਾ ਸੈਸ਼ਨ ਇੱਕ ਸਪੈਸ਼ਲ ਬੁਲਾਇਆ ਗਿਆ ਹੈ ਜਿਸ ਵਿੱਚ ਗੱਲ ਕਰਾਂ ਤੇ ਸਮੁੱਚੇ ਪੰਜਾਬ ਦੇ 117 ਹਲਕਿਆਂ ਦੇ ਵਿੱਚੋਂ ਸਰਕਾਰੀ ਸਕੂਲਾਂ ਦੇ ਨੌਜਵਾਨ ਸਿਲੈਕਟ ਕੀਤੇ ਜਾਣਗੇ ਉਹ ਨੌਜਵਾਨ ਜਿਹਨਾਂ ਚ ਕਾਬਿਲਤ ਹੋਏਗੀ ਅਤੇ ਉਹ ਪੰਜਾਬ ਦੇ ਆਪਣੇ ਹਲਕਿਆਂ ਦੇ ਨੇਤਾਵਾਂ ਨੂੰ ਰਿਪਰੈਜ਼ੈਂਟ ਕਰਨਗੇ ਬਟਾਲਾ ਦੇ ਸਕੂਲ ਆਫ ਐਮਿਨੈਂਸ ਚ ਬੈਠੇ ਆ ਤਸਵੀਰਾਂ ਸਾਂਝੀਆਂ ਕਰਦੇ ਆ ਇੱਕ ਬਿਲਕੁਲ ਯੰਗ ਨੌਜਵਾਨ ਆਮ ਘਰ ਤੋਂ ਸੰਚੇ ਸ਼ਰਮਾ ਜਿਸ ਨੂੰ ਮੌਕਾ ਮਿਲਦਿਆ ਹੈ ਕਿ ਬਟਾਲਾ ਦੇ ਜੋ ਵਿਧਾਇਕ ਨੇ ਬੜੇ ਕਾਬਿਲ ਨੇ ਔਰ ਪੰਜਾਬ ਦੇ ਕਾਰਜਕਾਰੀ ਉਹ ਪ੍ਰਧਾਨ ਨੇ ਉਹਨਾਂ ਦਾ ਰੋਲ ਨਿਭਾਉਣਗੇ ਇੱਕ ਦਿਨ ਵਾਸਤੇ ਇੱਥੇ ਮੈਨੂੰ ਯਾਦ ਆ ਰਹੀ ਹੈ ਇੱਕ ਫਿਲਮ ਤੁਸੀਂ ਵੇਖੀ ਹੋਏਗੀ ਨਾਇਕ ਜਿਸ ਵਿੱਚ ਅਨਲ ਕਪੂਰ ਨੂੰ ਇੱਕ ਦਿਨ ਵਾਸਤੇ ਮੁੱਖ ਮੰਤਰੀ ਬਣਾਇਆ ਜਾਂਦਾ ਹੈ ਫਿਲਮ 'ਚ ਵੱਡਾ ਬਦਲਾਅ ਦੇਖਣ ਨੂੰ ਮਿਲਦਾ ਹੈ ਹੁਣ ਲਾਈਫ ਦੇ ਵਿੱਚ ਕਿਦਾਂ ਬਦਲਾਅ ਆਏਗਾ ਗੱਲਬਾਤ ਕਰਦੇ ਹਾਂ ਸੱਚਾ ਜੀ ਸਭ ਤੋਂ ਪਹਿਲਾਂ ਢੇਰ ਸਾਰੀਆਂ ਮੁਬਾਰਕਾਂ ਕਿਉਂਕਿ ਪੰਜਾਬ ਦੇ ਯੂਥ ਨੂੰ ਵੀ ਰਿਪਰੈਜ਼ੈਂਟ ਕਰੋਗੇ ਔਰ ਖਾਸ ਕਰਕੇ ਜੋ ਬਟਾਲਾ ਦੇ ਵਿਧਾਇਕ ਨੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਸ਼ੈਰੀ ਕਲਸੀ ਜਿਨ੍ਹਾਂ ਨੂੰ ਹੁਣ ਪੂਰਾ ਪੰਜਾਬ ਨੇ ਪੂਰਾ ਹਿੰਦੁਸਤਾਨ ਜਾਣਦਾ ਹੈ ਉਹਨਾਂ ਦੀ ਜਗ੍ਹਾ ਐਜ਼ ਸ਼ੈਰੀ ਕਲਸੀ ਬਣ ਕੇ ਬੈਠਣ ਦਾ ਮੌਕਾ ਮਿਲੇਗਾ ਸਭ ਤੋਂ ਪਹਿਲਾਂ ਤੁਹਾਡਾ ਕੀ ਵਿਊ ਹੈ ਜੀ ਮੈਂ ਤੇ ਬਹੁਤ ਖੁਸ਼ ਆ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਇੱਕ ਜਿਹੜੀ ਮੇਰੀ ਬੋਲਣ ਦੀ ਕਲਾ ਹੈ ਉਸ ਕਲਾ ਨੂੰ ਡਾਇਰੈਕਸ਼ਨ ਦਿੱਤਾ ਗਿਆ ਹੈ ਉਹ ਪੰਜਾਬ ਸਰਕਾਰ ਦਾ ਉਪਰਾਲਾ ਹੈ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਉਪਰਾਲਾ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਦੇਸ਼ ਦੀ ਜੀ ਆਇਆਂ ਨੂੰ ਬਾਹਰ ਕਿਸ ਨੇ ਸ਼ਾਇਦ ਇਹਦਾ ਉਪਰਾਲਾ ਕੀਤਾ ਹੋਵੇ ਤੇ ਉਹ ਤੁਹਾਡੀ ਚੋਣ ਹੋਈ ਇਸ ਤਰੀਕੇ ਨਾਲ ਉਹ ਚੋਣ ਹੋਈ ਕਿੰਨਾ ਕਿੰਨਾ ਪ੍ਰਤੀਕਿਰਿਆ ਤੁਹਾਨੂੰ ਲੰਘਣਾ ਪਿਆ ਇੰਟਰਵਿਊ ਕਿਸ ਤਰ੍ਹਾਂ ਹੋਈਆਂ ਥੋੜਾ ਉਹ ਸ਼ੇਅਰ ਕਰ ਦਿਓ ਦੇਖੋ ਜੀ ਪਹਿਲਾਂ ਤੇ ਸਾਡਾ ਸਕੂਲ ਲੈਵਲ ਤੇ ਕਾਫੀ ਸਟੂਡੈਂਟਸ ਨੇ ਮੈਂ ਪਲਾਉਤਾ ਸ ਸਾਰੇ ਸਪੋਕਸਮੈਨ ਨੇ ਸਾਰਿਆਂ ਦਾ ਇੱਕ ਕੈਲੋ ਸਕੂਲ ਲੈਵਲ ਤੇ ਕੰਪੀਟੀਸ਼ਨ ਹੋਇਆ ਉਹਨਾਂ ਤੇ ਜਿਹੜਾ ਬੈਸਟ ਸੀ ਉਹਦਾ ਨਾਮ ਨਾਮਿਨੇਟ ਹੋਇਆ ਦੈਨ ਆਪਾਂ ਜ਼ਿਲ੍ਹਾ ਗੁਰਦਾਸਪੁਰ ਗਏ ਉੱਥੇ ਸਾਡਾ ਫਿਰ ਇੱਕ ਕੈਲੋ ਫਿਲਟਰੇਸ਼ਨ ਦੀ ਕੈਲੋ ਜਾਂ ਟੈਸਟ ਕੈਲੋ ਉਹ ਫਿਰ ਤੋਂ ਆਪਾਂ ਉੱਥੇ ਇੱਕ ਪਾਰਟਿਸਿਪੇਟ ਕੀਤਾ ਕਿ ਉਹ ਬੱਚੇ ਦਾ ਕੌਨਫੀਡੈਂਸ ਲੈਵਲ ਮੈਂਟਲ ਲੈਵਲ ਉਹਦਾ ਸਾਈਕੋਲੋਜੀਕਲ ਲੈਵਲ ਗੱਲ ਕਰਨ ਦਾ ਤਰੀਕਾ ਕੌਨਫੀਡੈਂਸ ਇਹ ਸਭ ਆ ਚੀਜ਼ਾਂ ਉਹਨਾਂ ਨੇ ਚੈੱਕ ਕੀਤੀਆਂ ਫਿਰ ਹਾਨੂੰ ਫਿਰ ਉੱਥੋਂ ਸਿਲੈਕਸ਼ਨ ਹੋਈ ਦੈਨ ਹੁਣ ਆਪਾਂ ਵਿਧਾਨ ਸਭਾ ਜਾਵਾਂਗੇ ਛੇਤੀ ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਪਰਿਵਾਰ ਦਾ ਸਕੂਲ ਦਾ ਕੀ ਰਿਐਕਸ਼ਨ ਸੀ ਕਿਸ ਤਰ੍ਹਾਂ ਦੇ ਫੋਨ ਆਏ ਕਿਸ ਤਰ੍ਹਾਂ ਦੀ ਤੁਹਾਣਾ ਗੱਲਬਾਰ ਕੀਤੀ ਗਈ ਪਰਿਵਾਰ ਵੱਲੋਂ ਵੀ ਤੇ ਸਕੂਲ ਦੇ ਪ੍ਰਿੰਸੀਪਲ ਵੀ ਅਧਿਆਪਕਾਂ ਵੱਲੋਂ ਵੀ ਤੇ ਖਾਸ ਕਰਕੇ ਤੁਹਾਡੇ ਦੇ ਫਰੈਂਡਸ ਨੇ ਜੀ ਜੀ ਮੇਰਾ ਪਰਿਵਾਰ ਦੀ ਪਹਿਲਾਂ ਮੈਂ ਗੱਲ ਕਰਨੀ ਚਾਹਾਂਗਾ ਪਰਿਵਾਰ ਵਿੱਚ ਤੇ ਖੁਸ਼ੀ ਦੀ ਲਹਿਰ ਹੀ ਆ ਗਈ ਕਿ ਸਾਡਾ ਇੱਕ ਬੱਚਾ ਜਿਹੜਾ ਪਰਿਵਾਰ ਤੋਂ ਪਹਿਲਾਂ ਬੱਚਾ ਜਿਹੜਾ ਵਿਧਾਨ ਸਭਾ ਜਾਏਗਾ ਉੱਥੇ ਦੇਖੇਗਾ ਕਿਵੇਂ ਅਮੈਂਡਮੈਂਟਸ ਹੁੰਦੀਆਂ ਕਿਦਾਂ ਇੱਕ ਬਿਲ ਬੰਦਾ ਕਿਸ ਤਰ੍ਹਾਂ ਉਹਤੇ ਪ੍ਰੋਸੀਡਿੰਗ ਹੁੰਦੀਆਂ ਸਕੂਲ ਦੀ ਗੱਲ ਕੀਤੀ ਜਾਏ ਤੇ ਸਕੂਲ ਮੇਰੇ ਨੂੰ ਬਹੁਤ ਮਾਨਸਿਕ ਮਾਇਤੇ ਹਲੇ ਵੀ ਹੈ ਕਿਉਂਕਿ ਮੈਂ ਜਾਣਾ ਇੱਕ ਵਾਰ ਨਾ ਹੋਇਆ ਹੈ ਮੌਕ ਸੈਸ਼ਨ ਚ ਸਕੂਲ ਮੇਰੇ ਦਾ ਮਾਣ ਇਦਾਂ ਹੈ ਕਿ ਜੀ ਮੈਂ ਸਕੂਲ ਨੂੰ ਵੀ ਬਤੌਰ ਰਿਪਰੈਜ਼ੈਂਟ ਕਰਾਂਗਾ ਬਟਾਲਾ ਕੌਂਚੀ ਚੋਂ ਸੀ ਤੇ ਕਰਨੀ ਕਰਨੀ ਹੈ ਪਰ ਬਟਾਲਾ ਦੇ ਸਕੂਲ ਆਫ ਫੈਮਿਨਸ ਤੋਂ ਮੈਂ ਨਿਕਲ ਕੇ ਜਾਣਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਮੇਰੇ ਸਕੂਲ ਦਾ ਸਭ ਦਾ ਇੱਕ ਸੀਨਾ ਕਹਿ ਲੋ ਚੌੜਾ ਹੁੰਦਾ ਇਸ ਗੱਲ ਦਾ ਸਭ ਜੀ ਪਰਿਵਾਰ ਚ ਕੌਣ ਕੌਣ ਆ ਤੇ ਪਰਿਵਾਰ ਦਾ ਕਿਦਾਂ ਦਾ ਸਹਿਯੋਗ ਹੈ ਕਿਉਂਕਿ ਤੁਹਾਡੀ ਗੱਲਬਾਤ ਤੋਂ ਪਤਾ ਲੱਗਦਾ ਕਿ ਬੜੇ ਕੌਨਫੀਡੈਂਟ ਹੋ ਇਹ ਪਰਿਵਾਰ ਦੀ ਵੀ ਸਿੱਖਿਆ ਹੁੰਦੀ ਹੈ ਸਕੂਲ ਦੀ ਵੀ ਹੁੰਦੀ ਹੈ ਸੰਗਤ ਵੀ ਹੁੰਦੀ ਯਾਰਾਂ ਦੋਸਤਾਂ ਦੀ ਮੈਂ ਇਥੇ ਇਹ ਜ਼ਰੂਰਤ ਜਾਨਣਾ ਚਾਹਾਂਗਾ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਪੜਾਈ ਚ ਮਿਲਦਾ ਹੈ ਕਿਸ ਤਰ੍ਹਾਂ ਦਾ ਲਾਈਫ ਵਾਸਤੇ ਤੁਹਾਨੂੰ ਦੱਸਦੇ ਕਿ ਇਦਾਂ ਨਹੀਂ ਇਦਾਂ ਕਰਨਾ ਜੀ ਮੇਰੇ ਫਾਦਰ ਤੇ ਮੇਰੇ ਮਦਰ ਤੇ ਇੱਕ ਸਾਡੀ ਛੋਟੀ ਭੈਣ ਆ ਵਸਦੀ ਆਪਾਂ ਚਾਰ ਜਾਣੇ ਇੱਕ ਫੈਮਿਲੀ ਚ ਤੇ ਮੈਨੂੰ ਬਹੁਤ ਸਪੋਰਟ ਕਰਦੇ ਨੇ ਮੇਰੇ ਪੇਰੈਂਟਸ ਹਰ ਜਿਹ ਉਹੀ ਗੱਲ ਮੇਰੇ ਮਨ 'ਚ ਬੈਠੀ ਦੀ ਉਦੋਂ ਦੀ ਛੋਟੇ ਹੁੰਦੇ ਤੋਂ ਹਰ ਓਪਰਚ्युनिटी ਗ੍ਰੈਬ ਕਰਦਾ ਇਹ ਵੀ ਇੱਕ ਓਪਰਚ्युनिटी ਮੈਨੂੰ ਮਿਲੀ ਸੀ ਮੈਂ ਗ੍ਰੈਬ ਕੀਤੀ ਆ ਤੇ ਮੈਨੂੰ ਪੂਰੀ ਕੈਪਟਿਟਾਈਜ਼ ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ ਐਮ ਐਲ ਏ ਸ਼ਹਿਰੀ ਕਾਲਜ ਨੂੰ ਪਤਾ ਲੱਗਾ ਹਣਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਮਿਲਦਾ ਮੌਕਾ ਮਿਲਿਆ ਕਿਉਂਕਿ ਬੜੇ ਵੱਡਿਆ ਮੁੱਦੇ ਚੁੱਕਦੇ ਆ ਇਸ ਟਾਈਮ ਪੰਜਾਬ ਦੀ ਜੇ ਗੱਲ ਕਰਾਂ ਤੇ ਸੁਰੱਖਿਆ 'ਚ ਰਹਿੰਦੇ ਰੋਜ਼ਾਨਾ ਕਦੀ ਉਹਨਾਂ ਨਾਲ ਮੁਲਾਕਾਤ ਹੋਈ ਹੈ ਕੀ ਕੁਝ ਉਹਨਾਂ ਨੇ ਸੁਝਾ ਰਹੇ ਤੇ ਕਿੱਦਾਂ ਦੀ ਗੱਲਬਾਤ ਹੋਈ ਮੈਂ ਉਹਨਾਂ ਨੂੰ ਮਿਲਿਆ ਪਹਿਲਾਂ ਤੋਂ ਮਨੇ ਦੇਖ ਕੇ ਬੜੇ ਖੁਸ਼ ਹੋਏ ਜੋ ਕਿ ਯੂਥ ਹੈ ਉਹ ਖੋਦੇ ਬਹੁਤ ਯੰਗ ਨੇ ਮੈਂ ਉੱਥੇ ਜਾਣਾ ਉਹਨਾਂ ਨੇ ਮੈਨੂੰ ਸਮਝਾਇਆ ਕਿ ਕੀ ਡੈਕੋਰਾ ਮੈਂ ਹਾਊਸ ਦਾ ਕਿਵੇਂ ਉੱਥੇ ਸਾਰਿਆਂ ਦੇ ਰਿਸਪੈਕਟਫੁਲੀ ਗੱਲ ਕਰੀਦੀ ਆ ਕਿਵੇਂ ਕੁਐਸਚਨ ਰੇਜ਼ ਕਰੀਦਾ ਇਹੋ ਜਿਹੇ ਕਈ ਚੀਜ਼ਾਂ ਉਹਨਾਂ ਨੇ ਮੈਨੂੰ ਸਿਖਾਈਆਂ ਦੋ ਵਿਧਾਨ ਸਭਾ ਜਿਹੜਾ ਉਹ ਰੂਮ ਹੈ ਕਹੋ ਯਾ ਅਸੈਂਬਲੀ ਹਾਊਸ ਉਹਦੇ ਵਿੱਚ ਲਾਗੂ ਹੁੰਦਾ ਡਿਸਪਲਿਨ ਉਹਦੇ ਵਿੱਚ ਕਿੱਦਾਂ ਰਹਿਣਾ ਉਹ ਉਹਨਾਂ ਨੇ ਮੈਨੂੰ ਸਿਖਾਇਆ ਹਲਕਾ ਪਟਾਲ ਦੇ ਕਾਫੀ ਮੁੱਦੇ ਨੇ ਸਰਦੀ ਇਲਾਕਾ ਪੈ ਜਾਂਦਾ ਇਹਦੇ ਮੁੱਦੇ ਵੱਖਰੇ ਸਭ ਤੋਂ ਪਹਿਲਾਂ ਇਹ ਦੱਸਿਏ ਤੁਹਾਡੀ ਤਿਆਰੀ ਕਿਸ ਤਰ੍ਹਾਂ ਦੀ ਹੈ ਕਿਹੜੇ ਕਿਹੜੇ ਮੁੱਦਿਆਂ ਨੂੰ ਤੁਸੀਂ ਲੈ ਕੇ ਜਾਣਾ ਕਿ ਕੀ ਤੁਸੀਂ ਕਿਸੇ ਨੇ ਸੋਚਿਆ ਤੇ ਕੀ ਕੀ ਲੋਕਾਂ ਨੇ ਸੁਝਾਅ ਮਿਲਦੇ ਆ ਯਾਰਾਂ ਦੋਸਾਂ ਸੁਝਾਅ ਮਿਲਦੇ ਕੀ ਕੀ ਸੁਝਾਅ ਮਿਲੇ ਤੁਹਾਨੂੰ ਜੀ ਮੈਂ ਜੋ ਆਪਣੇ ਲੈਵਲ ਤੇ ਸੋਚਿਆ ਐਜ਼ ਅ ਸਟੂਡੈਂਟ ਮੈਂ ਵੀ ਬਟਾਲੇ ਦੀ ਇੰਡਸਟਰੀ ਦੀ ਗੱਲ ਕਰਨੀ ਚਾਹਾਂਗਾ ਅਸੀਂ ਸਾਰੇ ਜਾਣਦੇ ਬਟਾਲੇ ਦੀ ਇੰਡਸਟਰੀ ਬਹੁਤ ਪੁਰਾਣੀ ਸੀ ਤੇ ਬਹੁਤ ਫਲਰਿਸ਼ ਕੀਤੀ ਆ ਪੀਕ ਤੇ ਬਟਾਲਾ ਬਹੁਤ ਤਰੱਕੀਆਂ ਚ ਰਿਹਾ ਸਾਡੀ ਉਹ ਇੰਡਸਟਰੀ ਜਿਹੜੀ ਆ ਉਹ ਅੱਜ ਗੁੰਮਨਾਮ ਦੀ ਹੋ ਗਈ ਆ ਅਸੀਂ ਉਹਨਾਂ ਦੁਬਾਰਾ ਉਹਦੀ ਜਿਹੜੀ ਗਲੋਰੀ ਤੇ ਲੈ ਕੇ ਜਾਣਾ ਚਾਹੁੰਦੇ ਆ ਉਹਦੀ ਹਾਈਟ ਤੇ ਲੈ ਕੇ ਜਾਣਾ ਉਹ ਮੈਂ ਗੱਲ ਰੱਖਣੀ ਚਾਹਾਂਗਾ ਸਪੀਕਰ ਸਾਹਮਣੇ ਤੇ ਮਾਨਯੋਗ ਸਰਕਾਰ ਸਾਹਮਣੇ ਕਿ ਉਹ ਦੇਖਣ ਸੱਚ ਦੀ ਸਭ ਤੋਂ ਵੱਡਾ ਮੁੱਦਾ ਜੋ ਪੰਜਾਬ ਦਾ ਚੱਲਦੇ ਆ ਕਿ ਪੰਜਾਬ ਦੇ ਨੌਜਵਾਨ ਬਹੁਤ ਜ਼ਿਆਦਾ ਬਾਹਰ ਜਾ ਰਹੇ ਨੇ ਚਾਹੀ ਉਸ ਨੂੰ ਲੋਕ ਕਹਿਣ ਕਿ ਇੱਥੇ ਮਾਹੌਲ ਨਹੀਂ ਠੀਕ ਇੱਥੇ ਜਾਂ ਨੌਕਰੀਆਂ ਨਹੀਂ ਮਿਲਦੀਆਂ ਜਾਂ ਨਸ਼ਾ ਬਹੁਤ ਜ਼ਿਆਦਾ ਹੈ ਇਸ ਮੁੱਦੇ ਨੂੰ ਲੈ ਕੇ ਤੁਹਾਡੇ ਮੰਨ ਦੀ ਵਿਚਾਰਿਆ ਕਿਸ ਤਰ੍ਹਾਂ ਦੀ ਗੱਲਬਾਤ ਤੁਸੀਂ ਵਿਧਾਨ ਸਭਾ ਚ ਐਜ਼ ਐਮ ਐਲ ਏ ਤੁਸੀਂ ਕਰਨਾ ਚਾਹੋਗੇ ਦੇਖੋ ਜੀ ਬਾਹਰ ਜਾਣਾ ਤੇ ਬਾਹਰ ਹੀ ਵਸ ਜਾਣਾ ਦੋ ਅਲੱਗ-ਅਲੱਗ ਗੱਲਾਂ ਨੇ ਬਾਹਰ ਜਾਣਾ ਤੇ ਮਤਲਬ ਹੈ ਕਿ ਬਾਹਰ ਘੁੰਮਣ ਵੀ ਜਾਂਦੀ ਦੁਨੀਆ ਪਰ ਜਿਹੜਾ ਸਾਡਾ ਮਾਈਗ੍ਰੈਂਟ ਯੂਥ ਜਿਹੜਾ ਬਾਹਰ ਜਾ ਰਿਹਾ ਉਹਥੇ ਕਿਉਂ ਜਾ ਰਿਹਾ ਵਧੀਆ ਸੈਲਰੀਜ਼ ਇੰਡਸਟਰੀ ਹੈਗੀ ਉਥੇ ਕਿਸੇ ਨਾ ਕਿਸੇ ਚੀਜ਼ ਦੀ ਤੁਸੀਂ ਜਰਮਨੀ ਚਲੇ ਜਾਓ ਉਥੇ ਕਾਰਜ਼ ਬੰਦੀਆਂ ਇਟਲੀ ਚਲੇ ਜਾਓ ਉਹ ਫੂਡ ਪ੍ਰੋਡਕਟਸ ਬਹੁਤ ਵਧੀਆ ਬਣਾਉਂਦੇ ਸੇਮ ਕੈਨੇਡਾ ਜਿਹੜਾ ਉਹ ਆਪਣੇ ਰੋਡ ਨੈਟਵਰਕ ਟ੍ਰਕਿੰਗ ਵਗੈਰਾ ਚ ਬੜਾ ਪੋਪੂਲਰ ਰਹਿੰਦਾ ਆਸਟ੍ਰੇਲੀਆ ਸੇਮ ਅਹੀ ਜਿਹੜੀ ਸਾਡੀ ਇਕਨੋਮਿਕ ਪਾਵਰ ਸੀ ਬਟਾਲੇ ਦੀ ਇੰਡਸਟਰੀਅਲ ਪਾਵਰ ਮੈਂ ਕਹਾਂਗਾ ਉਹਦੇ ਡਾਊਨਫਾਲ ਨਾਲ ਇਹ ਡਾਊਨਫਾਲ ਆਇਆ ਕਿ ਸਾਡੇ ਲੋਕਾਂ ਨੂੰ ਬਾਹਰ ਜਾਣਾ ਪਿਆ ਸਾਡੇ ਲੋਕ ਇੱਥੇ ਸੈਲਫ ਸਬਸਿਡੀਟ ਸੀਗੇ ਵਧੀਆ ਪੇ ਸੀਗੀ ਉਹਨਾਂ ਕੋਲ ਵਧੀਆ ਰੋਜ਼ਗਾਰ ਸੀਗਾ ਉਹ ਜਿਹੜੀ ਇੰਡਸਟਰੀ ਦਾ ਕੰਮ ਡਿੱਗਿਆ ਉਹਦੇ ਨਾਲ ਹੋਰ ਜਿਹੜੇ ਫੈਕਟਰ ਕਾਦੇ ਸੀ ਮੈਟਰ ਉਹ ਵੀ ਨਾਲ-ਨਾਲ ਡਿੱਗ ਗਏ ਇਸੇ ਲਈ ਪਹਿਲਾਂ ਇੰਡਸਟਰੀ ਦੀ ਗੱਲ ਕਰਾਂਗੇ ਇਕਨੋਮਿਕ ਪਾਵਰ ਦੁਬਾਰਾ ਮਟਾਲਾ ਬਣੇਗਾ ਫਿਰ ਤੋਂ ਉਹ ਜਿਹੜਾ ਯੂਥ ਵਾਪਸ ਆਏਗਾ ਕੁਆਲਿਟੀ ਆਫ ਲਾਈਫ ਵਧੇਗੀ ਜੇ ਗੱਲ ਕਰੀਏ ਤੇ ਬਟਾਲਾ ਦੇ ਲੋਕ ਚਾਹੁੰਦੇ ਆ ਕਿ ਬਟਾਲਾ ਜਿਹੜਾ ਉਹ ਜ਼ਿਲ੍ਹਾ ਕੋਸ਼ਤ ਹੋਵੇ ਕਾਫੀ ਲੰਬੇ ਸਮੇਂ ਤੋਂ ਲੰਬੇ ਸਾਲਾਂ ਤੋਂ ਸੰਘਰਸ਼ ਵੀ ਚੱਲਦਾ ਰਿਹਾ ਹੈ ਡਿਮਾਂਡ ਵੀ ਹੋ ਰਹੀ ਹੈ ਮੰਗ ਪੱਤਰ ਦਿੱਤੇ ਗਏ ਤੁਸੀਂ ਇੱਕ ਦਿਨ ਦੇ ਐਮਐਲਏ ਬਣਦੇ ਹੋ ਕਿ ਇਹ ਵੀ ਮੁੱਦਾ ਤੁਸੀਂ ਬਟਾਲਾ ਵਾਸੀਆਂ ਨੂੰ ਚੁੱਕੋਗੇ ਕਿ ਇਹਨੂੰ ਇੱਕ ਜ਼ਿਲ੍ਹਾ ਦਾ ਦਰਜਾ ਮਿਲਣਾ ਚਾਹੀਦਾ ਜੀ ਜੇ ਇਹਨੂੰ ਮਿਲਣਾ ਚਾਹੀਦਾ ਸਰ ਜਿਹੜਾ ਸਾਡਾ ਬਟਾਲਾ ਇੱਕ ਬੜਾ ਇਤਿਹਾਸਿਕ ਟਾਊਨ ਹੈ ਰਿਲੀਜੀਅਸ ਵੀ ਵੇਖੋ ਹਿਸਟੋਰੀਕਲ ਪਰਸਪੈਕਟਿਵ ਵੇਖੋ ਤੇ ਇਹ ਅੰਮ੍ਰਿਤਸਰ ਤੋਂ 109 ਸਾਲ ਪਹਿਲਾਂ ਵਸਿਆ ਤੇ ਇਹੀ ਉਹ ਧਰਤੀ ਹੈ ਜਿੱਥੇ ਸੇਰੇ ਗੁਰੂ ਨਾਨਕ ਦੇਵ ਜੀ ਦੀ ਛੂਹ ਪ੍ਰਾਪਤ ਧਰਤੀ ਹੈ ਕਾਲੀ ਦਵਾਰਾ ਗੁਰਦੁਆਰਾ ਅਚਲੇਸ਼ਵਰ dham 33 ਕਰੋੜ ਦੇ ਵੀ ਦੇਵਤੇ ਆਏ ਸਨ ਉਹ ਧਰਤੀ ਇੱਕ ਰਿਲੀਜੀਅਸ ਟਾਊਨ ਹੈ ਇੱਕ ਹਿਸਟੋਰੀਕ ਟਾਊਨ ਹੈ ਇਹਦਾ ਤੇ ਜ਼ਿਲ੍ਹਾ ਬਣਨਾ ਜੀ ਇੱਕ ਮੈਂ ਤੇ ਆਪਣੇ ਵੱਲੋਂ ਕੰਪਲਸ਼ਨ ਕਹਿੰਦਾ ਹਾਂ ਕਿ ਹੋਣਾ ਚਾਹੀਦਾ ਕਿਉਂਕਿ ਇਹਦੇ ਨਾਲ ਜਿਹੜਾ ਸਾਡਾ ਆਵਾਜਾਈ ਦਾ ਕਹਿ ਲੋ ਕਈ ਸਾਧਨ ਬਚਦੇ ਆ ਜਿੱਦਾਂ ਹੁਣ ਲਾਸਟ ਪਿੰਡ ਜਿਹੜੇ ਸਾਡੇ ਜਿੱਦਾਂ ਤੋਈ ਕਸਰ ਹੁੰਦੀ ਆ ਏਰੀਆ ਬਟਾਲਾ ਉਧਰ ਦੇ ਪਿੰਡਾਂ ਤੋਂ ਗੁਰਦਾਸਪੁਰ ਜਾਂਚ ਲਗਭਗ 3.5 ਘੰਟੇ 2 ਘੰਟੇ ਇਨਾ ਟਾਈਮ ਲੱਗਦਾ ਉਹਦੇ ਵਿੱਚ ਸਾਡਾ ਫਿਊਲ ਵੀ ਲੱਗਦਾ ਟਾਈਮ ਪੱਜਦਾ ਫਿਰ ਪਤਾ ਨਹੀਂ ਅੱਗੇ ਸਟ੍ਰਾਈਕ ਹੋ ਜਾਂਦੀ ਕਈ ਵਾਰ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਇਹ ਬਟਾਲਾ ਜ਼ਿਲ੍ਹਾ ਬਣਦਾ ਹੈ ਤੇ ਉਹ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਨੇ ਉਹਨਾਂ ਸਭ ਨੂੰ ਫਾਇਦਾ ਮਿਲੇਗਾ ਸਭ ਦਾ ਬਚੇਗਾ ਟਾਈਮ ਬਚੇਗਾ ਟਾਈਮ ਬਚੇਗਾ ਉਹ ਟਾਈਮ ਨੂੰ ਕਿਸੇ ਚੰਗੇ ਪਾਸੇ ਲਾਉਣਗੇ ਸਾਡੇ ਬਟਾਲੇ ਦੀ ਤਰੱਕੀ ਹੋਏਗੀ ਪੰਜਾਬ ਦੀ ਤਰੱਕੀ ਤੇ ਮੁਲਕ ਦੀ ਤਰੱਕੀ ਹੋਏਗੀ ਜਿਹੜਾ ਸੈਸ਼ਨ ਲੱਗਣ ਜਾ ਰਿਹਾ 26 ਨਵੰਬਰ ਨੂੰ ਇਸ ਤੋਂ ਪਹਿਲਾਂ ਤੁਹਾਡੀ ਇੱਕ ਰਿਪੋਰਟ ਕੀਤੀ ਹੋਈ ਹੈ ਵੀ ਗਏ ਹੋ ਚੰਡੀਗੜ੍ਹ ਕਿੱਦਾਂ ਦਾ ਮਹਿਸੂਸ ਹੋਇਆ ਵਿਧਾਨ ਸਭਾ ਜਾ ਕੇ ਜੀ 19 ਤਰੀਕ ਦਾ ਉਹ ਸੈਸ਼ਨ ਸੀ ਵੇਰੇ ਸਵੇਰੇ ਅਸੀਂ ਉੱਥੇ ਪੁੱਜੇ ਵਿਧਾਨ ਸਭਾ ਤੇ ਸਾਡਾ ਵੈਲਕਮ ਕੀਤਾ ਗਿਆ ਚੀਫ ਸਕੱਰੇਟਰੀ ਸਾਹਿਬ ਉੱਥੇ ਸੀਗੇ ਉਹਨਾਂ ਨੇ ਸਾਨੂੰ ਸਮਝਾਇਆ ਕਿ ਕਿੱਦਾਂ ਪ੍ਰੋਸੀਡਿੰਗਸ ਹੁੰਦੀਆਂ ਨੇ ਕਿੱਦਾਂ ਐਮੈਂਡਮੈਂਟਸ ਹੁੰਦੀਆਂ ਨੇ ਰਮਾਨੀਓ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇੱਕ ਆਮ ਜਨ ਤੋਂ ਡਣਾ ਮੈਂ ਮੌਕਾ ਮਿਲਿਆ ਐਮਐਲਏ ਸ਼ੈਰੀ ਕਲਸੀ ਸਾਹਿਬ ਜੀ ਦੀ ਸੀਟ ਤੇ ਬਹਿੰਦਾ ਸੰਜੀਤ ਜੀ ਸਭ ਤੋਂ ਵੱਡਾ ਸਵਾਲ ਜੋ ਲੋਕਾਂ ਦੇ ਮਨਾਂ ਦੇ ਵਿੱਚ ਦਿਮਾਗ ਵਿੱਚ ਇਹ ਘਰ ਘਰ ਚੁੱਕਾ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ ਬੱਚਿਆਂ ਦਾ ਕੈਰੀਅਰ ਖਰਾਬ ਹੁੰਦਾ ਪਰ ਤੁਸੀਂ ਇੱਕ ਸਰਕਾਰੀ ਸਕੂਲ 'ਚ ਪੜਦੇ ਹੋ ਤੁਹਾਡੀ ਗੱਲਬਾਤ ਦਾ ਅੰਦਾਜ਼ ਲੋਕ ਦੇਖ ਲੈਣਗੇ ਕਿ ਇਹ ਵੀ ਮਾਈਂਡਸੈਟ ਜਿਹੜਾ ਲੋਕਾਂ ਦੇ ਵਿੱਚ ਹੋ ਗਿਆ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਸਕੂਲਾਂ ਨੂੰ ਤਰੱਕੀ ਦਈਏ ਇਹ ਵੀ ਸਕੂਲ ਆਫ ਐਮਿਨੈਂਸ ਬਣਾਇਆ ਗਿਆ ਹੋਰ ਵੀ ਸਕੂਲ ਜਿਹੜੇ ਆ ਅਪਗ੍ਰੇਡ ਕੀਤੇ ਗਏ ਪਰ ਅਜੇ ਵੀ ਲੋਕਾਂ ਦੀ ਧਾਰਨਾ ਇਹ ਹੈ ਕਿ ਹਰ ਤਕਬਕੇ ਦਾ ਲੋਕ ਚਾਹੁੰਦਾ ਕਿ ਮੇਰਾ ਬੱਚਾ ਪ੍ਰਾਈਵੇਟ ਸਕੂਲ 'ਚ ਜਾਏ ਪਜਾਇ ਕੇ ਸਰਕਾਰੀ ਸਕੂਲ 'ਤੇ ਕੀ ਕਰਨਾ ਚਾਹੋਗੇ ਅੱਜ ਦੇਖੋ ਜੀ ਸਰਕਾਰੀ ਸਕੂਲ ਜਿਹੜੇ ਨੇ ਉਹ ਬਹੁਤ ਵਧੀਆ ਨੇ ਲੋਕਾਂ ਦਾ ਜਿਹੜਾ ਮਾਈਂਡਸੈਟ ਆ ਇੱਕ ਤੇ ਇਹ ਸਾਡਾ ਨਹੀਂ ਕਸੂਰ ਹੈ ਹਿਸਟ ਉਹ ਚੀਜ਼ਾਂ ਦਾ ਕਸੂਰਾ ਅੱਜ ਵੀ ਸਾਡੇ ਲੋਕ ਜਿਹੜਾ ਗੋਰੀ ਸਕਿਨ ਨੂੰ ਬਹੁਤ ਪਸੰਦ ਕਰਦੇ ਆ ਅੰਗਰੇਜ਼ ਮੁਲਕ ਛੱਡ ਕੇ 78 ਸਾਲ ਪਹਿਲਾਂ ਚਲੇ ਗਏ ਨੇ ਪਰ ਸਾਡਾ ਗੋਰੀ ਸਕਿਨ ਆਬਸੈਸ਼ਨ ਅੱਜ ਵੀ ਉਦਾਂ ਦਾ ਹੈ ਇਹ ਜਿਹੜਾ ਮਾਈਂਡ ਸੈਟ ਇਹਨੂੰ ਚੇਂਜ ਕਰਨ ਲਈ ਇਹੋ ਜਿਹੇ ਉਪਰਾਲੇ ਸਾਡੀ ਪੰਜਾਬ ਸਰਕਾਰ ਲੈ ਕੇ ਆਈ ਆ ਕਿ ਲੋਕਾਂ ਦਾ ਧਿਆਨ ਇਧਰ ਅਟ੍ਰੈਕਟ ਹੋਣ ਬੱਚੇ ਇਧਰ ਆਣ ਬੱਚੇ ਯੂਥ ਦਾ ਧਿਆਨ ਚੰਗੇ ਬਣਨੇ ਲੱਗੇ ਅੰデアਬ ਦੀ ਤਰੱਕੀ ਹੋਵੇ ਮੁਲਕ ਦੀ ਤਰੱਕੀ ਹੋਵੇ ਮੈਡਮ ਹੁਣ ਕਾ ਜੀ ਗੱਲ ਕਹੀ ਸੀ ਕਿ 78 ਸਾਲ ਹੋ ਗਏ ਇੱਕ ਜਹੀ ਪਾਰਟੀ ਆਮ ਆਦਮੀ ਪਾਰਟੀ ਆਈ ਜਿਨੇ ਕਿਹਾ ਕਿ ਸੇ ਆਮ ਘਰ ਦੇ ਨੌਜਵਾਨ ਆਮ ਘਰ ਦਾ ਜਿਹਦਾ ਕੋਈ ਪਛੋਕਰ ਰਾਜਨੀਤਿਕ ਨਾ ਹੋਵੇ ਤੁਹਾਨੂੰ ਵੀ ਅੱਜ ਇੱਕ ਮੌਕਾ ਮਿਲ ਰਿਹਾ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਕਿਥੇ ਨਾ ਕਿਤੇ ਆਪਣੇ ਉਹਨਾਂ ਗੱਲਾਂ ਨੂੰ ਪੂਰਾ ਕਰ ਰਹੀ ਜੀ ਜਰੂਰ ਮੈਂ ਜਾਣਾ ਹਾਂ 26 ਤਰੀਕ ਨੂੰ ਤੁਸੀਂ ਦੇਖ ਰਹੇ ਹੋ ਤੁਸੀਂ ਆਏ ਵੀ ਹੋ ਮੇਰੇ ਕੋਲ ਮੈਂ ਉਨੀ ਨੂੰ ਵੀ ਗਿਆ ਹਾਂ ਉੱਥੇ ਆਮ ਦਾ ਸਟੂਡੈਂਟ ਆ ਉੱਥੇ ਗਿਆ ਆ ਬੈਠਾ ਆ ਐਮਐਲਏ ਸਾਹਿਬ ਦੀ ਕੁਰਸੀ ਤੇ ਬੈਠਾ ਉਹ ਇੱਕ ਐਸੀ ਬਿਲਡਿੰਗ ਹੈ ਜਿੱਥੇ ਉਹ ਅ ਉਤਾਰਨਾ ਤਾਂ ਕੋਈ ਹੈ ਨਹੀਂ ਨਾ ਕੈ ਲੈਣਾ ਦੇਣਾ ਉਹਨਾਂ ਨੂੰ ਉੱਥੇ ਆਣ ਤੱਕ ਨਹੀਂ ਦਿੰਦੇ ਮੈਂ ਕਾਮਯਾਬ ਸਟੂਡੈਂਟ ਹੋਣ ਦੇ ਨਾਤੇ ਉੱਥੇ ਜਾ ਰਿਹਾ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਆ ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਮਾਨਯੋਗ ਸਪੀਕਰ ਸਾਹਿਬ ਜਿਨ੍ਹਾਂ ਦਾ ਇਹ ਉਪਰਾਲਾ ਆ ਉਹਨਾਂ ਦਾ ਵੀ ਬਹੁਤ ਬਹੁਤ ਆਣ ਵਾਲੀ ਹੈ ਕੀ ਸਮਝਿਓ ਪੰਜਾਬ ਸਰਕਾਰ ਆਮ ਘਰਾਂ ਦੇ ਨੌਜਵਾਨਾਂ ਨੂੰ ਤਿਆਰ ਕਰ ਰਹੀ ਹੈ ਆਉਣ ਵਾਲੀ ਰਾਜਨੀਤੀ ਬਾਰੇ ਕਿ ਤੁਸੀਂ ਵੀ ਆਓ ਤੁਸੀਂ ਵੀ ਬਦਲਾ ਕਰੋ ਤੁਸੀਂ ਵੀ ਆਪਣੀਆਂ ਮੁਸ਼ਕਲਾਂ ਕਿਉਂਕਿ ਯੰਗ ਜਿਹੜਾ ਇਨਸਾਨ ਆ ਯੰਗ ਜਿਹੜਾ ਬੁਆਏ ਆ ਉਹ ਜਿਆਦਾ ਮੁਸ਼ਕਲ ਆਪਣੀ ਦੱਸ ਸਕਦਾ ਕਿ ਮੈਨੂੰ ਇੱਥੇ ਰੋਜ਼ਗਾਰ ਦੀ ਮੁਸ਼ਕਲ ਹੈ ਨਸ਼ੇ ਦੀ ਮੁਸ਼ਕਲ ਹੈ ਜਾਂ ਗੈਂਗਸਟਰਵਾਦ ਆ ਜਾਂ ਮੈਨੂੰ ਆ ਚੀਜ਼ਾਂ ਤੋਂ ਖਤਰਾ ਵਾ ਆ ਚੀਜ਼ਾਂ ਨੂੰ ਸੇਫ ਕਰ ਰਹੀਆਂ ਕੀ ਮੰਨਦੇ ਹੋ ਕਿ ਪੰਜਾਬ ਸਰਕਾਰ ਤੁਹਾਡੇ ਮਾਈਂਡਸੈਟ ਨੂੰ ਅਗਲੀ ਆਉਣ ਵਾਲੀ ਪੀੜ੍ਹੀ ਵਾਂ ਇੱਕ ਤੁਸੀਂ ਰਾਜਨੀਤੀ ਨੂੰ ਸੰਭੋ ਉਹ ਸਟ ਕਰ ਰਹੀ ਹੈ ਹਾਂਜੀ ਇੱਕ ਮਾਈਂਡਸੈਟ ਹੀ ਤੇ ਚੇਂਜ ਕਰਨਾ ਯੂਥ ਜਿਹੜਾ ਭੱਜਾ ਜਾਂਦਿਆ ਬਾਹਰ ਉਹ ਸਾਡੇ ਪੰਜਾਬ ਚਾਏ ਪੰਜਾਬ ਨੂੰ ਦੱਸਿਆ ਤੇ ਜਾਏ ਕਿ ਕਮੀਆਂ ਕੀ ਜਦੋਂ ਕਿਸੇ ਚੀਜ਼ ਦਾ ਸੁਧਾਰ ਕਰਨਾ ਪਹਿਲਾਂ ਕਮੀਆਂ ਦੇਖਣੀਆਂ ਪੈਂਦੀਆਂ ਯੂਥ ਦੱਸੇ ਕੀ ਹੈ ਇਹ ਮਾਈਂਡਸੈਟ ਚੇਂਜ ਕਰਨਾ ਉਹਨਾਂ ਨੇ ਯੂਥ ਦੱਸੇਗਾ ਆਪਣੀ ਪ੍ਰੋਬਲਮ ਉਥੇ ਕੰਮ ਹੋਏਗਾ ਪੰਜਾਬ ਇੱਕ ਇੱਕ ਵਧੀਆ ਸੂਬਾ ਬਣ ਕੇ ਬਾਹਰ ਆਏ ਆਖਰੀ ਸਵਾਲ ਜੇ ਤੁਸੀਂ ਵਿਧਾਨ ਸਭਾ ਜਾਓਗੇ 26 ਨਵੰਬਰ ਨੂੰ ਵਿਰੋਧੀ ਧਿਰ ਦੇ ਨੇਤਾ ਵੀ ਹੋਣਗੇ ਜਰੂਰ ਜੀ ਉਹਨਾਂ ਦੇ ਚਿਹਰੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਰਾ ਚਿਹਰਾ ਵੀ ਉੱਥੇ ਹੋਏਗਾ ਇੱਕ ਲੜਕੇ ਦੇ ਰੂਪ ਚ ਜੀ ਇਦਾਂ ਦੀ ਤਿਆਰੀ ਤੁਸੀਂ ਕਰਕੇ ਜਾ ਰਹੇ ਹੋ ਤੁਸੀਂ ਵੇਂਦੇ ਹੋ ਨੌਕ ਚੋਕ ਪਿਆਰ ਭਰੀ ਵੀ ਹੁੰਦੀ ਆ ਤੇ ਥੋੜਾ ਗਰਮਾਹਟ ਵੀ ਹੋ ਜਾਂਦੀ ਆ ਤੇ ਕਿਦਾਂ ਦੀ ਤਿਆਰੀ ਕਰਕੇ ਜਾ ਰਹੇ ਹੋ ਕਿ ਤੁਸੀਂ ਸ਼ਾਂਤ ਰਹੋਗੇ ਕਿ ਜਾਂ ਜਿੱਦਾਂ ਐਗਰੈਸ਼ਨ ਵਿਖਾਉਣਾ ਪੈਂਦਾ ਵਿਖਾਓਗੇ ਜਰੂਰ ਜੀ ਜਿੱਥੇ ਡਿਫੈਂਡ ਕਰਨ ਦੀ ਲੋੜ ਪਏਗੀ ਡਿਫੈਂਡ ਕਰਾਂਗੇ ਜਿੱਥੇ ਆਫੈਂਸ ਦੀ ਲੋੜ ਪਏਗੀ ਆਫੈਂਸ ਕਰਾਂਗੇ ਰਾਈਟ ਸਾਡੇ ਕੋ ਹੁੰਦੇ ਆ ਸਪਲੀਮੈਂਟਰੀ ਕੁਐਸ ਉਹਦੇ थ्रू ਅਸੀਂ ਆਪਣੀ ਗੱਲ ਰੱਖਾਂਗੇ ਸਪੀਕਰ ਸਾਹਿਬ ਦੀ ਅਟੈਨਸ਼ਨ ਉਹਦੇ ਵੱਲ ਲਿਆਵਾਂਗੇ ਆਖਰ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਵਧੀਆ ਤੇ ਨਵਿਕਲੇ ਉਪਰਾਲੇ ਬਾਰੇ ਕੀ ਕਹਿਣਾ ਚਾਹੋ ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਪੰਜਾਬ ਸਰਕਾਰ ਦਾ ਅਸੀਂ ਤੇ ਬਹੁਤ ਬਹੁਤ ਧੰਨਵਾਦੀ ਹਾਂ ਕਾਮਯਾਬ ਸਟੂਡੈਂਟ ਬਟਾਲਾ ਸ਼ਹਿਰ ਵਿੱਚੋਂ ਨਿਕਲ ਕੇ ਉੱਥੇ ਜਾਏਗਾ ਉੱਥੇ ਦੇਖੇਗਾ ਇੱਕ ਐਕਸਪੋਜ਼ਰ ਆ ਮੇਰੇ ਲਈ ਤੇ ਮੈਂ ਉੱਥੇ ਜਾ ਕੇ ਬਹੁਤ ਕੁਝ ਸਿੱਖਿਆ ਕਿ ਕਿਦਾਂ ਪ੍ਰੋਸੀਡਿੰਗਸ ਹੁੰਦੀਆਂ ਕਿਦਾਂ ਬਿੱਲ ਦਾ ਹੁੰਦਾ ਕਿਵੇਂ ਅਜੰਡਾ ਹੁੰਦਾ ਕੈਮਲੇ ਕੋਲ ਕਿਵੇਂ ਉਹ ਗੱਲਬਾਤ ਕਰਦੇ ਆ ਕਿਵੇਂ ਸਪੀਕਰ ਸਾਹਿਬ ਹਦਾਇਤਾਂ ਦਿੰਦੇ ਨੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇੱਕ ਐਕਸਪੋਜ਼ਰ ਵਿਜ਼ਿਟ ਸੀ ਮੇਰੇ ਲਈ ਮੈਂ ਬਹੁਤ ਕੁਝ ਸਿੱਖਿਆ ਇੱਕ ਲਾਈਫਟਾਈਮ ਐਕਸਪੀਰੀਅੰਸ ਆ ਇੱਕ ਅਚੀਵਮੈਂਟ ਆ ਬੜੀ ਵੱਡੀ ਮੇਰੇ ਲਈ ਮੈਂ ਤੇ ਜੀ ਬਹੁਤ ਬਹੁਤ ਧੰਨਵਾਦੀ ਪੰਜਾਬ ਸਰਕਾਰ ਦਾ ਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਤੋਂ ਇਹ ਸੀ ਜੀ ਸੰਚੂ ਸ਼ਰਮਾ ਜੋ ਕਿ ਸ਼ੈਰੀ ਕਲਸੀ ਜੋ ਕਿ ਵਿਧਾਇਕ ਨੇ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੀ ਜਗ੍ਹਾ ਇੱਕ ਦਿਨ ਵਾਸਤੇ ਐਜ਼ ਏ ਐਮਐਲਏ ਸ਼ੈਰੀ ਕਲਸੀ 26 ਨਵੰਬਰ ਨੂੰ ਵਿਧਾਨ ਸਭਾ ਦੇ ਬੈਠਣਗੇ ਗਲਬਾਤ ਕਰਕੇ ਬਹੁਤ ਹੀ ਸਾਨੂੰ ਵੀ ਸਕੂਨ ਮਿਲਿਆ ਕਿਉਂਕਿ ਇਹਨਾਂ ਦੇ ਚਿਹਰੇ ਤੇ ਮੁਸਕਾਹਟ ਹੈ ਕੌਨਫੀਡੈਂਟ ਨੇ ਔਰ ਖਾਸ ਕਰਕੇ ਕਹਿੰਦੇ ਨੇ ਕਿ ਪੰਜਾਬ ਸਰਕਾਰ ਜੋ ਆਮ ਘਰਾਂ ਦੇ ਨੌਜਵਾਨਾਂ ਨੂੰ ਸੱਤਾ ਵਿੱਚ ਲਿਆ ਰਹੀ ਹੈ ਰਾਜਨੀਤੀ ਵਿੱਚ ਲਿਆ ਰਹੀ ਹੈ ਇਹ ਔਰ ਇਹ ਇੱਕ ਆਉਣ ਵਾਲੇ ਸਮੇਂ ਦੀ ਅਸਲ ਹੈ ਅਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਵੈਕਟਰੋ ਚੈਨਲ ਦਾ ਆਰਐਨ ਨਿਊਜ਼